Ludhiana ਦਾ ਸਿਵਲ ਹਸਪਤਾਲ ਇੱਕ ਵਾਰ ਫਿਰ ਤੋਂ ਜੰਗ ਦਾ ਅਖਾੜਾ ਬਣ ਗਿਆ। ਦੱਸਦੀਏ, ਪੁਲਿਸ ਚੌਂਕੀ ਦੇ ਬਾਹਰ ਕੁੱਟਮਾਰ ਹੁੰਦੀ ਹੈ ਤੇ ਪੁਲਿਸ ਮੂਕ ਦਰਸ਼ਕ ਬਣ ਕੇ ਵੇਖਦੀ ਰਹਿ ਜਾਂਦੀ ਹੈ। ਮਾਮਲਾ ਕੀ ਹੈ ਤੁਹਾਨੂੰ ਦੱਸਦੇ ਹਾਂ। ਸੋ ਮਾਮਲਾ ਕੀ ਹੈ ਤੁਹਾਨੂੰ ਦੱਸਦੇ ਹਾਂ। ਕੁੱਟਮਾਰ ਦੇ ਵਿੱਚ ਜ਼ਖਮੀ ਕਾਰੋਬਾਰੀ ਇਲਾਜ ਲਈ ਸਿਵਲ ਹਸਪਤਾਲ ਪਹੁੰਚਿਆ ਤਾਂ ਉੱਥੇ ਵੀ ਅੱਧਾ ਦਰਜਨ ਲੋਕਾਂ ਨੇ ਹਮਲਾ ਕਰ ਦਿੱਤਾ। Ludhiana ਦੇ ਗਾਂਧੀ ਨਗਰ ਇਲਾਕੇ ਦੇ ਰਹਿਣ ਵਾਲੇ ਦੋ ਪੱਖਾਂ ਦੇ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦਿਆਂ ਝਗੜਾ ਹੋਇਆ ਹੈ। ਇੱਕ ਵਿਅਕਤੀ ਜ਼ਖਮੀ ਦੱਸਿਆ ਜਾ ਰਿਹਾ ਹੈ। ਇੱਕ ਪੱਖ ਦੇ ਜ਼ਖਮੀ ਕਪੜਾ ਕਾਰੋਬਾਰੀ ਨੂੰ ਲੋਕਾਂ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਇਲਾਜ ਲਈ ਪਹੁੰਚਾਇਆ ਗਿਆ, ਪਰ ਦੂਜੇ ਪਾਸੇ ਦੇ ਅੱਧਾ ਦਰਜਨ ਲੋਕ ਪਹੁੰਚੇ ਹੋਏ ਸਨ ਅਤੇ ਪਹਿਲਾਂ ਐਮਰਜੈਂਸੀ ਤੇ ਬਾਅਦ ਵਿੱਚ ਪੁਲਿਸ ਚੌਂਕੀ ਦੇ ਬਾਹਰ ਭਿੜ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਦੇਖੋ ਇਹ ਵੀਡੀਓ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੋਨੂ ਹੀਰਾ ਜੀ।
ਕਿੱਥੇ ਰਹਿੰਦੇ ਹੋ ਜੀ?
ਮੈਂ ਗਾਂਧੀ ਨਗਰ ਗਲੀ ਨੰਬਰ 9 'ਚ ਰਹਿੰਦਾ ਜੀ।
ਸਿਵਲ ਆਏ ਹੋ, ਕੀ
ਕੀ ਮੈਟਰ ਕੀ ਹੈ ਜੀ?
ਮੈਟਰ ਇਹ ਹੋਇਆ ਜੀ ਕਿ ਮੈਂ ਗਲੀ ਗਲੀ ਦੇ ਵਿੱਚ ਨਾ ਗੱਡੀ ਲਾਉਣ ਦੇ ਕਰਕੇ ਮੇਰਾ ਥੋੜਾ ਝਗੜਾ ਹੋਇਆ ਸੀਗਾ ਜੀ, ਤੇ ਮੈਂ ਸਿਵਲ ਆਇਆ ਜੀ। ਇਹਨਾਂ ਨੇ ਮੈਨੂੰ ਡੋਰ ਬੈਲ ਮਾਰੀ ਆ ਤੇ ਮੈਨੂੰ ਬਾਹਰ ਬੁਲਾਇਆ ਗਿਆ, ਮੇਰੀ ਮਾਤਾ ਨੂੰ ਤੇ ਮੈਨੂੰ ਕੁੱਟਿਆ ਗਿਆ ਜੀ ਬਹੁਤ ਬੁਰੀ ਤਰ੍ਹਾਂ। ਤੇ ਮੈਂ ਉਹਦੀ ਵਾਸਤੇ ਕੰਪਲੇਂਟ ਕਰਨ ਲਈ ਸਿਵਲ 'ਚ ਆਇਆ ਜੀ ਤੇ ਇਹਨਾਂ ਨੇ ਗੁੰਡਾਗਰਦੀ ਪੂਰੀ ਕੀਤੀ ਹੈ ਜੀ। ਮੌਕੇ ਦੇ ਏਐਸਆਈ ਸਾਹਿਬ ਕੁਲਵੀਰ ਰਾਜ ਜੀ ਮੌਕੇ ਤੇ ਮੌਜੂਦ ਸੀਗੇ ਜੀ, ਉਹਨਾਂ ਦੇ ਸਾਹਮਣੇ ਮੈਨੂੰ ਬਹੁਤ ਕੁੱਟਮਾਰ ਕੀਤੀ ਗਈ ਹੈ ਜੀ। ਮੈਂ
ਕਿੰਨੇ ਬੰਦੇ ਸੀ, ਕਿੰਨਾਂ ਨੇ ਕੁੱਟਮਾਰ
ਇਹ 6-7 ਜਣੇ ਸੀਗੇ ਜੀ।
ਰੀਜ਼ਨ ਕੀ ਸੀ?
ਰੀਜਨ ਇਹ ਸੀਗਾ ਸਰ ਕਿ ਮੇਰੇ ਘਰ ਦੇ ਬਾਹਰ ਇੱਕ ਗੱਡੀ ਖੜੀ ਹੁੰਦੀ ਆ, ਜਿੱਦਾਂ ਹੀ ਮੈਂ ਘਰ ਦੇ ਟਰਨ ਲਿੱਤੀ ਆ ਜੀ, ਇਹਦੀ ਗੱਡੀ ਖੜੀ ਹੁੰਦੀ, ਮੈਂ ਕਿਹਾ ਟੱਚ ਹੋ ਜੂਗੀ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੀ ਗੱਡੀ ਥੋੜੀ ਸਾਈਡ ਤੇ ਕਰ ਲਿਆ ਕਰੋ, ਉਹਦੇ ਕਰਕੇ ਮੇਰਾ ਝਗੜਾ ਹੋਇਆ ਜੀ। ਉਸ ਤੋਂ ਬਾਅਦ ਇਹਨਾਂ ਨੇ ਮੇਰੀ ਡੋਰ ਬੈਲ ਮਾਰੀ ਹੈ ਜੀ, ਗੁੰਡਾਗਰਦੀ ਦਾ ਪੂਰਾ ਨਾਚ ਕੀਤਾ ਗਿਆ। ਮੈਨੂੰ ਤੇ ਮੇਰੀ ਮਾਤਾ ਨੂੰ ਘਰੋਂ ਬਾਹਰ ਕੱਢ ਕੇ ਇਹਨਾਂ ਨੇ ਕੁੱਟਿਆ ਜੀ ਪੂਰਾ।
ਹੁਣ ਇੰਚਾਰਜ ਸਾਹਿਬ ਕੀ ਕਹਿ ਰਹੇ ਨੇ?
ਇੰਚਾਰਜ ਸਾਹਿਬ ਦੇ ਸਾਹਮਣੇ ਸਾਰਾ ਕੁਝ ਹੋਇਆ ਜੀ। ਜਦੋਂ ਉਹਨਾਂ ਨੇ ਕੋਈ ਹੱਲੇ ਕਾਰਵਾਈ ਨਹੀਂ ਕੀਤੀ ਜੀ।
ਕੀ ਕਾਰਵਾਈ ਕਰ ਰਹੇ?
ਉਹਨਾਂ ਨੇ ਸਿਰਫ ਇੱਕ ਕਿਹਾ ਵੀ ਤੁਸੀਂ ਮਤਲਬ ਸਿਵਲ 'ਚ ਤੁਸੀਂ ਪਰਚਾ ਦਿੱਤਾ ਜੀ ਤੇ ਉਹਨਾਂ ਦੀ 4 ਨੰਬਰ 'ਚ ਹਜੇ ਦੇਣਾ ਜੀ।
ਇਸ ਤੋਂ ਪਹਿਲਾਂ ਵੀ ਕੋਈ ਰੰਜਿਸ਼ ਸੀ ਤੁਹਾਡੇ ਇਹਨਾਂ ਨਾਲ?
ਕੋਈ ਰੰਜਿਸ਼ ਨਹੀਂ ਸੀਗੀ ਜੀ, ਕੋਈ ਰੰਜਿਸ਼ ਨਹੀਂ ਹੈ ਜੀ।
ਕਿੰਨੇ ਲੋਕ ਸੀ ਸਰ ਉਹ?
ਸਾਰੇ 7-8 ਜਣੇ ਸੀਗੇ ਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦਾ ਜੀ, ਮੈਨੂੰ ਇਨਸਾਫ ਦਿੱਤਾ ਜਾਵੇ ਜੀ।
ਜਿਹੜਾ ਹੁਣ ਤੁਹਾਡੇ ਦੇ ਉੱਤੇ ਹਮਲਾ ਹੋਇਆ ਜਾਂ ਤੁਹਾਡੇ ਨਾਲ ਲੜਾਈ ਕੁੱਟਮਾਰ ਕੀਤੀ ਆ, ਉਹ ਕਿੰਨੇ ਕੁ ਬੰਦੇ ਸੀਗੇ?
ਜੀ। ਸਰ ਉਹ 7-8 ਜਣੇ ਸੀਗੇ ਜੀ ਮੌਕੇ ਦੇ।
ਤੇ ਹੀ ਖੜੇ ਜੀ।
ਏਐਸਆਈ ਸਾਹਿਬ ਨਾਲ ਸੀਗੇ ਤੇ ਮੌਕੇ ਦੇ ਐਮਐਲਏ ਸਾਹਿਬ ਪੱਪੀ ਜੀ ਦਾ ਏਰੀਆ ਜੀ ਇਹ। ਪੱਪੀ ਜੀ ਰੋਜ਼ ਭਾਸ਼ਣ ਦਿੰਦੇ ਆ ਇੱਥੇ ਆ ਕੇ, ਰੋਜ਼ ਬਿਆਨ ਦਿੰਦੇ ਆ ਜੀ, ਭਗਵੰਤ ਮਾਨ ਸਾਹਿਬ ਆ ਰਹੇ ਆ ਸਿਵਲ ਦੇ ਵਿੱਚ, ਆਹ ਹੋ ਰਿਹਾ ਜੀ, ਸਿਵਲ ਦੇ ਵਿੱਚ ਮੇਰੇ ਤੇ ਅਟੈਕ ਹੋ ਰਿਹਾ ਜੀ। ਇੱਕ ਆਮ ਬੰਦੇ ਦੀ ਜ਼ਿੰਦਗੀ ਕੀ ਜ਼ਿੰਦਗੀ ਹੈ ਜੀ, ਦੱਸੋ।
ਤੁਸੀਂ ਇਹਦੀ ਹੁਣ ਕੰਪਲੇਂਟ ਦਿੱਤੀ ਹੈ?
ਮੈਂ ਕੀਤੀ ਹੈ ਜੀ, ਹੁਣੇ ਰੀਕੰਪਲੇਂਟ ਕੀਤੀ ਹੈ ਜੀ। ਧੰਨਵਾਦ ਜੀ।
ਨੂੰ ਹੀਰ ਜੋ ਸਾਡੇ ਦੋ ਚਾਰ ਘਰ ਛੱਡ ਕੇ ਰਹਿੰਦਾ, ਉਹ ਨਾ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਕੋਈ ਪਤਾ ਨਹੀਂ ਕਿਹੜੀ ਸ਼ਿਵ ਸੈਨਾ ਵਾ, ਬਲੈਕਮੇਲਰ ਆ ਬਹੁਤ ਤਗੜਾ। ਕਹਿੰਦਾ ਉਹਦਾ ਫੋਨ ਆਇਆ ਮੈਨੂੰ ਕਿ ਉਹ ਤਾਂ ਕਹਿੰਦਾ ਕਿ ਜਿਹੜਾ ਤੁਸੀਂ ਸਾਡੇ ਮੁਹੱਲੇ 'ਚ ਨਾ ਇਹਦੀ ਕਿਸੇ ਹੋਰ ਨਾਲ ਵੀ ਲੜਾਈ ਹੋਈ ਸੀ, ਹੁੰਦੀ ਹੋਈ ਰਹਿੰਦੀ ਹੈ ਮੁਹੱਲੇ 'ਚ, ਲੜਦਾ ਹੀ ਰਹਿੰਦਾ ਇਹ, ਤੇ ਉਹਦੇ ਮਗਰ ਤੁਸੀਂ ਗਏ ਸੀਗੇ, ਹੁਣ ਤੁਸੀਂ ਆਪਣਾ ਹਿਸਾਬ ਕਿਤਾਬ ਲਾ ਲਿਓ, ਤੁਹਾਨੂੰ ਮੈਂ ਦੇਖ ਲੂੰਗਾ। ਮੇਰਾ ਭਰਾ ਦਾ ਮੈਨੂੰ ਫੋਨ ਆਇਆ ਕਿ ਇਹ ਗੱਲ ਉਹਨੇ ਕਹੀ ਹੈ। ਮੈਂ ਕਿਹਾ ਚੱਲ ਕੋਈ ਨਹੀਂ ਛੱਡ, ਠੀਕ ਹੈ। ਫਿਰ ਉਹਦਾ ਮੈਨੂੰ 5 ਮਿੰਟ ਬਾਅਦ ਫਿਰ ਫੋਨ ਆਉਂਦਾ ਕਿ ਘਰ ਦੇ ਬਾਹਰ ਆ ਕੇ ਭਾਜੀ ਗੇਟ ਭੰਨਣ ਰਿਹਾ ਵਾ, ਗਾਲਾਂ ਕੱਢਦਾ ਪਿਆ ਉੱਚੀ ਉੱਚੀ ਮਾਵਾਂ ਭੈਣਾਂ ਦੀਆਂ।
ਕੌਣ ਕੱਢ ਰਿਹਾ ਸੀ ਗਾਲਾਂ ਜੀ?
ਸੋਨੂ ਹੀਰ ਜੀ।
ਅੱਛਾ ਜੀ।
ਹਾਂਜੀ। ਫਿਰ ਮੈਂ ਬ੍ਰਦਰ ਨੂੰ ਕਿਹਾ ਚੱਲ ਮੈਂ ਆਉਂਦਾ, ਆਪਾਂ ਨੂੰ ਸਮਝਾਉਂਦੇ ਹਾਂ ਨਾ। ਅਤੇ ਮੈਂ ਜੀ ਉੱਥੋਂ ਕ੍ਰਿਕਟ ਛੱਡ ਕੇ ਵਿੱਚ ਹੀ ਅਤੇ ਮੈਂ ਆ ਗਿਆ। ਅਤੇ ਮੈਂ ਇਹਨੂੰ ਨੋਰਮਲ ਮੁਹੱਲੇਦਾਰੀ ਦੇ ਤੌਰ 'ਤੇ, ਬੰਦਾ ਮੁਹੱਲੇਦਾਰੀ ਤੌਰ 'ਤੇ ਪੁੱਛਦਾ ਹੀ ਆ ਭਾਜੀ ਕੀ ਹੋਇਆ। ਅਤੇ ਮੈਂ ਇਹਨੂੰ ਪੁੱਛਣ ਲਈ ਗਿਆ, ਘਰ ਦੇ ਬਾਹਰ 20 ਕਦਮ ਦੂਰ ਖੜ੍ਹਾ ਸੀ, ਮੈਂ ਇਹਨੂੰ ਆਵਾਜ਼ ਮਾਰੀ, ਸੋਨੂੰ ਭਾਜੀ। ਇਹ ਬਾਹਰ ਆਇਆ, ਇਹਨੇ ਆ ਕੇ ਮੇਰੇ 'ਤੇ ਹਮਲਾ ਕਰਤਾ। ਵਿੱਚ ਇਹਦੀ ਮਦਰ ਸੀਗੀ, ਸਾਹਮਣੇ ਗਮਲੇ ਪਏ ਸੀ, ਸਾਰਾ ਕੁਛ। ਇਹਨੇ ਸਾਡੇ 'ਤੇ ਹਮਲਾ ਕੀਤਾ, ਬੂਟੇ ਮਾਰੇ ਸਾਡੇ ਚੱਕ ਕੇ। ਉਹ ਹਥਿਆਰ ਨਹੀਂ ਸੀਗਾ ਪਹਿਲੇ ਭਾਜੀ, ਇਹਨੇ ਖਾਲੀ ਹੱਥ ਜਿਹੜਾ ਉਹਨਾਂ ਹਮਲਾ ਕੀਤਾ, ਫਿਰ ਗਮਲੇ ਮਾਰੇ।
ਕੀ ਹਥਿਆਰ ਸੀ ਉਹਨਾਂ ਕੋਲ?
ਗਮਲਿਆਂ ਉਹ ਸਾਰੀ ਜਿਹੜੀ ਵੀਡੀਓ ਆ ਉਹ ਮੇਰੇ ਕੋਲ ਹੈਗੀ ਆ। ਜਿਹੜੀ ਇਹਨੇ ਫੋਨ ਕਰਕੇ ਧਮਕੀ ਦਿੱਤੀ ਹੈ ਸਭ ਤੋਂ ਪਹਿਲੇ, ਉਹਦੀ ਵੀ ਕਾਲ ਰਿਕਾਰਡਿੰਗ ਸਾਡੇ ਕੋਲ ਹੈਗੀ, ਉਹਦੀ ਰਿਕਾਰਡਿੰਗ ਅਸੀਂ ਕੀਤੀ ਸੀ।
ਇਹਨਾਂ ਨੇ ਕੋਈ ਗੱਡੀ ਗੁੱਡੀ ਵੀ ਤੋੜੀ ਹੈ ਤੁਹਾਡੀ ਜੀ?
ਮੈਂ ਉਹੀ ਦੱਸ ਰਿਹਾ ਜੀ। ਉਸ ਤੋਂ ਬਾਅਦ ਅਸੀਂ 4 ਨੰਬਰ ਡਿਵੀਜ਼ਨ ਅਸੀਂ ਜਦੋਂ ਕੰਪਲੇਨ ਲਿਖਾਉਣ ਆਏ, ਉਸ ਤੋਂ ਬਾਅਦ ਮੈਨੂੰ ਵੱਡੇ ਛੋਟੇ ਭਰਾ ਦਾ ਫੋਨ ਆਇਆ ਕਿ ਇਹਦੀ ਮਦਰ ਆ ਕੇ ਘਰ ਦੇ ਬਾਹਰ, ਇਹਦੀ ਭੈਣ ਆ ਕੇ ਇੱਟਾਂ ਮਾਰ ਰਹੀ ਹੈ ਅਤੇ ਇਹਨੇ ਤੇ ਜਿਹੜੀ ਤੇਰੀ ਗੱਡੀ ਖੜ੍ਹੀ ਹੈ ਇਨੋਵਾ, ਉਹਦਾ ਸ਼ੀਸ਼ਾ ਭੰਨਤਾ ਅਤੇ ਭੰਨ ਤੋੜ ਗੱਡੀ ਨਾਲ ਕਰਤੀ ਹੈ। ਉਸ ਤੋਂ ਬਾਅਦ ਅਸੀਂ ਸਿਵਲ ਹਸਪਤਾਲ ਆਉਂਦੇ ਹਾਂ। 4 ਨੰਬਰ ਤੋਂ ਬਾਅਦ ਅਸੀਂ ਕੰਪਲੇਨ ਲਿਖਾ ਕੇ ਇੱਥੇ ਸਿਵਲ ਹਸਪੀਟਲ ਦੇ ਬਾਹਰ ਆ ਕੇ ਜਦੋਂ ਅਸੀਂ ਅੰਦਰ ਮੁਲਾਜ਼ਾ ਕਰਾਉਣ ਲਈ ਜਾ ਰਹੇ ਸੀਗੇ, ਉਹ ਸੋਰੀ ਮੈਡੀਕਲ ਕਰਾਉਣ ਲਈ ਜਾ ਰਹੇ ਸੀ, ਅਤੇ ਉੱਥੇ ਵੀ ਇਹਨੇ ਸਾਡੇ 'ਤੇ ਹਮਲਾ ਕੀਤਾ, ਜਿਹਦੀ ਵੀਡੀਓਗ੍ਰਾਫੀ ਮੈਂ ਪ੍ਰਸ਼ਾਸਨ ਨੂੰ ਕਹੂੰਗਾ ਕਢਾਈ ਜਾਵੇ, ਉਹ ਘਰ ਦੀ ਵੀ ਕਢਾਈ ਜਾਵੇ, ਕਿਹਨੇ ਆ ਕੇ ਪਹਿਲੇ ਹਮਲਾ ਕੀਤਾ ਅਤੇ ਇੱਥੇ ਆ ਕੇ ਕਿਹਨੇ ਹਮਲਾ ਕੀਤਾ। ਇਹਦੇ ਨਾਲ 5-7 ਜਾਣੇ ਸੀਗੇ। ਇਹ ਸ਼ਿਵ ਸੈਨਾ ਦਾ ਆਪਣੇ ਆਪ ਨੂੰ ਲੀਡਰ ਕਹਿੰਦਾ ਵਾ, ਸ਼ਿਵ ਸੈਨਾ ਹਿੰਦੁਸਤਾਨ I think, ਪਤਾ ਨਹੀਂ ਸ਼ਿਵ ਸੈਨਾ ਕੋਈ ਮੈਨੂੰ ਪਤਾ ਨਹੀਂ। ਇਹਦੇ ਘਰ PCR ਰੋਜ਼ ਚੈੱਕ ਕਰਨ ਆਉਂਦੀ ਹੈ ਬਿਨ ਆਗੇ ਜੀ ਇਹਨੂੰ। ਇਹ ਮੁਹੱਲੇ ਦੇ ਵਿੱਚ ਬਲੈਕਮੇਲਰ ਬਣਿਆ ਪਿਆ, ਲੋਕਾਂ ਨੂੰ ਧਮਕੀਆਂ ਦਿੰਦਾ ਵਾ ਕਿ ਮੈਂ ਸ਼ਿਵ ਸੈਨਾ ਦਾ ਬੜਾ ਵੱਡਾ ਲੀਡਰ ਆ, ਮੇਰੇ ਵੱਡੇ ਅਫਸਰਾਂ ਨਾਲ ਨੇਤਾਗਣ ਨਾਲ ਬੜੀ ਮੇਰੀ ਪਹੁੰਚ ਆ, ਮੈਂ ਤੁਹਾਡੇ ਮਤਲਬ ਨੁਕਸਾਨ ਇਹ ਸੋਨੂੰ ਹੀਰ ਕਹਿੰਦਾ ਜੀ।
ਕੌਣ ਕਹਿੰਦਾ ਇਹ ਗੱਲਾਂ ਸਾਰੀਆਂ? ਅੱਛਾ ਜੀ,
ਉਸ ਤੋਂ ਬਾਅਦ ਜੀ ਹੁਣ ਮੈਂ ਇਹਨੇ ਸ਼ਰਾਬ ਪੀ ਕੇ ਸਾਰਾ ਕੀਤਾ ਵਾ, ਮੈਂ ਪ੍ਰਸ਼ਾਸਨ ਨੂੰ ਮੰਗ ਕਰੂੰਗਾ ਇਹਦਾ ਮੁਲਾਜ਼ਾ ਕੀਤਾ ਜਾਵੇ, ਜੋ ਪਾਣੀ ਦਾ ਪਾਣੀ ਹੈ, ਜੇ ਇਹਨੇ ਸਾਡੇ 'ਤੇ ਹਮਲਾ ਕੀਤਾ ਵਾ ਇਹ 'ਤੇ ਬਣਦੀ ਕਾਰਵਾਈ ਕੀਤੀ ਹੈ।
ਕੋਈ ਤੁਹਾਡੇ ਕੋਲ ਸੀਸੀਟੀਵੀ ਵਗੈਰਾ ਸਭ ਕੁਛ?
ਬਿਲਕੁਲ ਹੈਗੀ ਹੈ ਜੀ, ਮੇਰੇ ਕੋਲ ਸਾਰੀ ਰਿਕਾਰਡਿੰਗ ਵੀ ਹੈਗੀ ਹੈ ਫੋਨ ਦੀ, ਜਿਹੜੀ ਮੇਰੇ ਬ੍ਰਦਰ ਨੂੰ ਇਹਨੇ ਕਾਲ ਕੀਤੀ ਸੀ। ਉਸ ਤੋਂ ਬਾਅਦ ਜਿਹੜੀ ਇਹਨੇ ਮੈਂ ਇਹਦੇ ਘਰ ਦੇ ਬਾਹਰ ਜਾ ਕੇ ਇਹਨੂੰ ਬੁਲਾਉਣ ਲਈ ਗੱਲ ਪੁੱਛਣ ਲਈ ਗਿਆ, ਉਸ ਤੋਂ ਬਾਅਦ ਇਹਨੇ ਹਮਲਾ ਕੀਤਾ, ਉਹਦੀ ਵੀ ਸਾਰੀ ਵੀਡੀਓਗ੍ਰਾਫੀ ਹੈਗੀ ਹੈ। ਅਤੇ ਜਿਹੜੀ ਗੱਡੀ ਤੋੜੀ ਹੈ ਉਹਦੀ ਵੀ ਵੀਡੀਓਗ੍ਰਾਫੀ ਹੈਗੀ ਹੈ।
ਠੀਕ ਹੈ ਜੀ,
ਇਹਦੀ ਮਾਤਾ, ਇਹਦੀ ਭੈਣ ਜਿਹੜੀ ਆ ਕੇ ਘਰ ਦੇ ਬਾਹਰ ਇੱਟਾਂ ਮਾਰ ਰਹੀ ਹੈ ਲੜਾਈ ਤੋਂ ਬਾਅਦ ਵੀ, ਹੁਣ ਵੀ ਉਹਦੀ ਵੀ ਵੀਡੀਓਗ੍ਰਾਫੀ ਹੈਗੀ ਹੈ।
ਤੁਹਾਡੇ ਪੱਖ 'ਚ ਕੌਣ ਹੈ ਘਾਇਲ?
ਮੇਰੇ 'ਚ ਮੈਂ ਹੀ ਆ ਜੀ, ਮੇਰੀ ਬਾਂਹ ਦੇ ਵਿੱਚ ਫ੍ਰੈਕਚਰ ਆਇਆ ਜੀ।
ਕੀ ਕੰਮ ਕੀ ਕਰਦੇ ਹੋ?
ਮੇਰਾ ਹੋਜ਼ਰੀ ਦਾ ਜੀ।
ਠੀਕ, ਓਕੇ ਜੀ। ਸਿਵਲ ਹਸਪਤਾਲ ਦੋ ਪੱਖ ਭੇੜੇ, ਆਪਸ ਲੜਾਈ ਹੋਈ ਹੈ, ਕੀ ਕਹਿਣਾ ਉਹਦੇ ਬਾਰੇ ਤੁਹਾਡਾ ਜੀ?
ਦੇਖੋ ਜੀ, ਦੋ ਪਾਰਟੀਆਂ ਦੀ ਲੜਾਈ ਜਿਹੜੀ ਹੈ, ਇਹ ਗਾਂਧੀ ਨਗਰ ਦੇ ਹੀ ਦੋਵੇਂ ਰਹਿਣ ਵਾਲੇ ਆ ਪਾਰਟੀਆਂ।
ਹਾਂਜੀ
ਇਹ ਗਾਂਧੀ ਨਗਰ ਦੇ ਜਿਹੜੇ ਵਿੱਚ 9 ਨੰਬਰ ਗਲੀ 'ਚ ਰਹਿੰਦੇ ਆ ਅਤੇ ਮੇਰੇ 4 ਨੰਬਰ ਡਿਵੀਜ਼ਨ ਦੇ ਵਿੱਚੋਂ ਮੈਂ ਬਦਲ ਕੇ ਅੱਜ ਹੀ ਇੱਥੇ ਜੁਆਇਨ ਕੀਤਾ ਆ ਅਤੇ ਮੈਨੂੰ ਪਤਾ ਕਿ ਇਹਨਾਂ ਦੀ ਨਾ ਹੱਥੋਂ ਪਾਈ ਹੋਈ ਹੈ।
ਹਾਂਜੀ ਜੀ
ਉੱਥੇ ਮੈਨੂੰ ਫੋਨ ਵੀ ਆਇਆ ਸੀਗਾ ਮੁੱਖ ਅਫਸਰ ਦਾ ਕਿ ਇਹ ਦੋ ਪਾਰਟੀਆਂ ਦੀ ਜਿਹੜੀ ਇੱਥੇ ਹੱਥੋਂ ਪਾਈ ਹੋਈ ਹੈ।
ਜੀ ਹਾਂਜੀ
ਅਤੇ ਜਦੋਂ ਉਹਨਾਂ ਨੇ ਆਪਣੀ ਕੰਪਲੇਂਟ ਜਿਹੜੀ ਆ ਉੱਥੇ ਦੇ ਦਿੱਤੀ ਹੈ 4 ਨੰਬਰ ਦੇ ਵਿੱਚ, ਅਤੇ ਇੱਥੇ ਫਿਰ ਨਾ ਮੈਡੀਕਲ ਕਰਵਾਉਣ ਵਾਸਤੇ ਦੋਨੋਂ ਪਾਰਟੀਆਂ ਆਈਆਂ।
ਹਾਂਜੀ ਜੀ।
ਇੱਥੇ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਹੱਥੋਂ ਪਾਈ ਹੋਈ ਹੈ ਥੋੜ੍ਹੀ ਬਹੁਤ।
ਪਰ ਇੱਥੇ ਉਹ ਕਹਿ ਰਹੇ ਪੁਲਿਸ ਦੇ ਸਾਹਮਣੇ ਸਾਡੇ ਨਾਲ ਹੱਥੋਂ ਪਾਈ ਹੋਈ ਹੈ ਜੀ।
ਅਤੇ ਇਹ ਦੇਖੋ ਜੀ, ਮੇਰੀ ਗੱਲ ਸੁਣੋ, ਮੈਂ ਅੰਦਰ ਚਲ ਗਿਆ ਸੀਗਾ ਕਾਗਜ਼ ਲੈਣ ਵਾਸਤੇ, ਬਾਹਰ ਮੀਂਹ ਆ ਰਿਹਾ ਸੀਗਾ।
ਜੀ
ਜਦੋਂ ਮੈਂ ਬਾਹਰ ਆਇਆ ਤਾਂ ਮੁੰਡਿਆਂ ਦੇ ਗੁੱਥਮ ਗੁੱਥਾ ਹੋਏ ਸੀਗੇ, ਮੈਂ ਜਾ ਕੇ ਪਕੜਿਆ। ਇਹ ਸਾਰੀ ਗੱਲ ਵੀਡੀਓਗ੍ਰਾਫੀ 'ਚ ਕਲੀਅਰ ਹੋ ਜਾਏਗੀ ਤੁਹਾਨੂੰ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ।
ਜੀ ਜੀ।
ਬਿਲਕੁਲ ਜੀ, ਦੋਨਾਂ ਪਾਰਟੀਆਂ ਨੇ ਮੈਨੂੰ ਦਰਖਾਸਤਾਂ ਦੇ ਦਿੱਤੀਆਂ, ਜੋ ਕਾਨੂੰਨ ਅਨੁਸਾਰ ਕਾਰਵਾਈ ਬਣੇਗੀ ਆਪਾਂ ਕਰਨੀ ਕਰਨੀ ਹੈ।
ਨਹੀਂ, ਜਿਹੜੀ ਸਿਵਲ ਹਸਪਤਾਲ ਦੇ ਪਰਿਸਰ ਦੇ ਅੰਦਰ ਲੜਾਈ ਹੋਈ ਆ, ਉਹਦੇ ਉੱਪਰ ਪੁਲਿਸ ਕਾਰਵਾਈ ਕਰੂਗੀ?
ਕਰ ਰਹੇ ਆ ਜੀ, ਦੋਵਾਂ ਦੋਵਾਂ ਪਾਰਟੀਆਂ ਦੀ ਮੇਰੇ ਕੋਲ ਐਪਲੀਕੇਸ਼ਨ ਆ ਗਈਆਂ, ਮੈਂ ਉਹਨਾਂ ਨੂੰ ਨੰਬਰ ਲਾਉਣ ਵਾਸਤੇ ਥਾਣੇ ਭੇਜ ਦਿੱਤੀਆਂ। ਜਦੋਂ ਹੀ ਮੈਨੂੰ ਐਮਐਲਆਰ ਦੀ ਰਿਪੋਰਟ ਮਿਲੇਗੀ, ਜੋ ਐਮਐਲਆਰ ਦੇ ਹਿਸਾਬ ਨਾਲ ਕਾਰਵਾਈ ਬਣੇਗੀ ਜ਼ਰੂਰ ਕੀਤੀ ਜਾਵੇਗੀ ਜੀ।
ਠੀਕ ਆ, ਧੰਨਵਾਦ।
ਠੀਕ ਹੈ ਜੀ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।